ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜੇ ਹੋ Sukhraj PB30 channel ਦੇ ਨਾਲ। ਦੋਸਤੋ, ਅੱਜ ਦੀ ਵੀਡੀਓ ਪਿੰਡ ਥਾਂਦੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਬਾਈ ਬੋਹੜ ਕੋਲੇ ਆਏ ਆ। ਵਪਾਰ ਲਾਈਨ ਦਾ ਸਾਫ ਸੁਥਰਾ ਕੰਮ ਆ ਬਾਈ ਦਾ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਵੀ ਇਸ ਪਿੰਡ ਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਹੈ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜ ਮੱਝਾਂ ਵਿਕਾਊ ਆ, ਜਿਹਦੇ ਚ ਦੋ ਤਾਂ ਪਹਿਲਣਾਂ ਝੋਟੀਆਂ, ਖਾਸ ਕਰਕੇ ਇੱਕ ਦੋਸਤੋ ਨੀਲੀ ਰਾਵੀ ਆ, ਬਹੁਤ ਚੰਗੀ ਝੋਟੀ ਆ ਤੇ ਚੰਗੇ ਮਿਲਕ ਰਿਕਾਰਡ ਵਾਲੀ ਆ, ਪਿੱਛੋਂ ਖਾਨਦਾਨ ਵੀ ਚੰਗੇ ਵਾਲੀ ਆ। ਬਾਕੀ ਚਾਰ ਮੱਝਾਂ ਦੋਸਤੋ ਹੋਰ ਵਿਕਾਊ ਆ, ਸਾਰੀਆਂ ਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਅੰਤ ਤੱਕ ਦੇਖਿਓ ਦੋਸਤੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜਰੂਰ ਕਰਿਓ ਤੇ ਜਿਨ੍ਹਾਂ ਤਾਈਂ ਜਿਹੜੇ ਵੀਰ ਅਜੇ ਤੱਕ ਆਪਣੇ ਚੈਨਲ ਨੂੰ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਨ੍ਹਾਂ ਨੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ, ਉਹ ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਜਿਹੜੇ ਇੰਸਟਾਗ੍ਰਾਮ ਤੇ ਦੇਖ ਰਹੇ ਆ, ਉਹ ਇੰਸਟਾਗ੍ਰਾਮ ਤੇ ਜਰੂਰ ਫੋਲੋ ਕਰਿਓ। ਤੇ ਆਓ ਸਾਰੀ ਜਾਣਕਾਰੀ ਆਪਾਂ ਲੈਨੇ ਆ ਇਹਨਾਂ ਮੱਝਾਂ ਬਾਰੇ ਤੇ ਕਰਦੇ ਆਂ ਦੋਸਤੋ ਤੁਹਾਡੇ ਨਾਲ ਸਾਂਝੀ। ਇੱਕ ਦੋਸਤੋ ਨੀਲੀ ਰਾਵੀ ਆ ਤੇ ਨੀਲੀ ਰਾਵੀ ਤੋਂ ਆਪਾਂ ਸਟਾਰਟਿੰਗ ਕਰਾਂਗੇ। ਟੌਪ ਨਗੀਨਾ ਦੋਸਤੋ, ਪਹਿਲਾ ਸੂਆ ਤਾਜੀ ਸੂਈ ਆ ਤੇ ਇਸੇ ਤੋਂ ਆਪਾਂ ਚਾਲੂ ਕਰਦੇ ਆਂ ਵੀਡੀਓ। ਆਓ ਜੀ ਬਾਈ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਾਂ ਨੂੰ ਤਾਂ ਨਾਂ ਦਾ ਪਤਾ ਹੀ ਆ ਤੇ ਪਰ ਆਪਣੇ ਵੇਖਣ ਵਾਲਿਆਂ ਨੂੰ ਨਾਂ ਦੱਸ ਦਿਓ ਤੇ ਨੰਬਰ ਦੱਸ ਦਿਓ।
ਨਾਮ ਬੋਹੜ ਸਿੰਘ ਜੀ, ਪਿੰਡ ਥਾਂਦੇਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਠੀਕ ਹੈ, ਤੇ ਅੱਜ ਆਪਣੇ ਕੋਲੇ ਪੰਜ ਨਗ ਸੇਲ ਆ, ਵਪਾਰ ਲਾਈਨ ਦਾ ਹੀ ਕੰਮ ਆ ਨਾ ਆਪਣਾ?
ਹਾਂਜੀ, ਵਪਾਰ ਲਾਈਨ ਦੇ।
ਇਹ ਜਿਹੜੀ ਨੀਲੀ ਰਾਵੀ ਕੋਲੇ ਖੜੇ ਆ, ਇਹਦੀ ਡਿਟੇਲ ਦਿਓ ਬਾਈ ਜੀ।
ਇਹ ਪਹਿਲਾ ਸੂਆ ਸੂਈ ਹੈ ਜੀ, ਪਰਸੋਂ ਸੂਈ ਹੈ।
ਪਰਸੋਂ ਸੂਈ ਹੈ ਤੇ ਮਗਰ ਬੱਚਾ ਕੀ ਹੈ ਇਹਦੇ?
ਮਗਰ ਕੱਟੀ ਹੈ, ਕੱਟੀ ਕਾਲੀ ਹੈ ਜੀ।
ਮਗਰ ਕੱਟੀ ਕਾਲੀ ਆ। ਠੀਕ ਆ, ਕਿਸੇ ਨੇ ਮੋਹਰਾਂ ਦਾ ਟੀਕਾ ਭਰਾਤਾ।
ਹਾਂਜੀ।
ਤੇ ਇਹਦੀ ਦੁੱਧ ਡਿਟੇਲ ਕੀ ਹੈ ਜੀ?
ਦੁੱਧ ਦੇ ਥੱਲੇ ਹੀ ਹੁਣ 8 ਕਿਲੋ ਆ ਬੌਲਾ।
8 ਕਿਲੋ ਬੌਲਾ ਹੈ।
ਹਾਂ।
ਕਰ ਜੂਗੀ 16, 15, 16 ਕਿਲੋ?
ਨਹੀਂ, ਦੁੱਧ 11 12 ਕਿਲੋ ਚੱਲੂ।
11 12 ਕਿਲੋ।
ਹਾਂ।
ਠੀਕ ਹੈ, ਤੇ ਪਹਿਲਾ ਸੂਆ ਹੈ, ਠੰਡੀ ਸੀਲ, ਮੱਥੇ 'ਚ ਬੱਲ ਆ ਦੋਸਤੋ, ਦੋਨਾਂ ਅੱਖਾਂ ਦੇ ਵਿੱਚ ਚਿੱਟਾ ਨਿਸ਼ਾਨ ਆ, ਜਵਾਬ ਦੋਨਾਂ ਅੱਖਾਂ 'ਚ ਆ, ਚਾਰੇ ਪੈਰ ਚਿੱਟੇ ਆ ਦੋਸਤੋ ਤੇ ਠੋਡੀ ਚਿੱਟੀ ਆ ਥੱਲੋਂ ਤੇ ਧੁੰਨੀ ਦੇ ਚਿੱਟਾ ਨਿਸ਼ਾਨ ਆ।
ਉਹ ਠੰਡੀ ਸੀਲ ਬਹੁਤ ਆ। ਥੱਲੋਂ ਠੋਡੀ ਚਿੱਟੀ ਚਾਰੇ।
ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਥਣ ਬਹੁਤ ਚੰਗਾ ਲੱਗਿਆ, ਵਿਰਲਾ ਦੋਸਤੋ ਤੇ ਮੁੱਠੀ ਦੀ ਚੁਆਈ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਤੇ ਥਣਾਂ ਦੀ ਜੱਜਮੈਂਟ ਕਰਾਵਾਂਗੇ। ਕੁਛ ਕੁ ਪਸ਼ੂ ਤੁਹਾਨੂੰ ਤੋਰ ਕੇ ਦਿਖਾਵਾਂਗੇ ਦੋਸਤੋ, ਕਿਉਂਕਿ ਵੀਡੀਓ ਜ਼ਿਆਦਾ ਲੰਬੀ ਹੋਣ ਦਾ ਡਰ ਆ ਵੀ ਬਾਹਲੀ ਲੰਮੀ ਹੋ ਜਾਊਗੀ, ਤੇ ਵੈਸੇ ਤੁਹਾਨੂੰ ਚੰਗੀ ਤਰ੍ਹਾਂ ਸਾਰੇ ਪਸ਼ੂ ਦਿਖਾ ਦਿਆਂਗੇ। ਦੇਖ ਸਕਦੇ ਹੋ, ਸਿੰਗ ਛੋਟਾ ਛੋਟਾ ਹੈ ਤੇ ਪਿੱਠ ਪੁੜੇ ਦੀ ਬਹੁਤ ਚੰਗੀ ਆ, ਸਰੀਰ ਬਹੁਤ ਚੰਗਾ ਹੈ। ਮੂੰਹੋਂ ਦੋਸਤੋ ਅਜੇ ਦੋ ਦੰਦ ਆ ਤੇ ਤੋਰ ਕੇ ਤੁਹਾਨੂੰ ਇਹ ਝੋਟੀ ਦਿਖਾਉਣੀ।
ਲੇਵਾ ਦੋਸਤੋ ਦੇਖ ਸਕਦੇ ਹੋ ਬਹੁਤ ਸਾਫ ਸੁਥਰਾ ਤੇ ਪੱਧਰਾ, ਤੋਰ ਕੇ ਤੁਹਾਨੂੰ ਦਿਖਾਉਣੇ। ਲਓ ਵੀ ਮਿੱਤਰੋ, ਮਸਤੀ ਆ ਥੋੜੀ ਜੀ, ਚੌੜ ਕਰਦੀ ਆ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਮੋੜ ਲਾ ਬਬਲੂ। ਰਾਜੀ ਭਲੀ ਬਹੁਤ ਆ ਤੇ ਦੁੱਧ 10-11 ਕਿਲੋ ਬਾਈ ਕਹਿੰਦਾ ਵੀ ਪਹਿਲੇ ਸੂਏ ਮੌਜ ਨਾਲ ਕੱਢ ਦੂਗੀ। ਪਿੱਠ ਪੁੜੇ ਦੀ ਬਹੁਤ ਚੌੜੀ ਆ।
ਬੰਦ।
ਬੰਦੇ ਬਈ। ਆਹ ਕੱਟੀ ਹੈ ਜੀ ਇਹਦੇ ਮਗਰ ਕਾਲੀ। ਬਾਈ ਬੋੜੇ ਦਾ ਖੇਰ ਕੀ ਮੁੱਲ ਰੱਖਿਆ ਜੀ?
ਇਹਦਾ 1.15 ਜੀ।
1,15,000।
ਹਾਂਜੀ।
ਤੇ ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ, ਮਾਨਤਾਨ ਕਰਾਂਗੇ।
ਠੀਕ ਆ, ਮਾਨਤਾਨ ਬਾਈ ਜੀ 1.15 ਚੋਂ ਹੋ ਜਾਣਾ। ਇਸ ਤੋਂ ਅੱਗੇ ਇੱਕ ਮੋਹਰਾ ਝੋਟੀ ਆ, ਉਹਦੇ ਬਾਰੇ ਦੱਸਿਓ ਬਾਈ ਜੀ।
ਇਹਨੂੰ ਵੀ ਚੌਥਾ ਪੰਜਵਾਂ ਦਿਨ ਆ ਜੀ।
ਚੌਥਾ ਪੰਜਵਾਂ ਦਿਨ।
ਹਾਂਜੀ।
ਧਾਰਾਂ ਕਿੰਨੀਆਂ ਕਾ ਇਸ ਟਾਈਮ?
ਇਹ ਥੱਲੇ 10 ਤੋਂ 11 ਕਿਲੋ ਦੁੱਧ ਆ ਜੀ।
10 ਤੋਂ 11 ਕਿਲੋ।
ਹਾਂਜੀ।
ਕਿੰਨਵਾਂ ਸੂਆ ਬਾਈ ਇਹ?
ਦੂਜਾ ਸੂਆ ਜੀ।
ਦੂਜਾ। ਲਓ ਵੀ ਬਹੁਤ ਚੰਗਾ ਥਣ ਲੱਗਿਆ ਇਹਨੂੰ ਵੀ,
14 15 ਸੇਰੀ ਝੋਟੀ।
ਸਾਫ ਸੁਥਰੇ ਹਵਾਨੇ ਦੀ ਆ, ਦੇਖ ਸਕਦੇ ਹੋ ਤੁਸੀਂ, ਖੁੱਲਾ ਥਣ ਲੱਗਿਆ ਤੇ 14-15 ਕਿਲੋ ਬਾਈ ਕਹਿੰਦਾ ਵੀ ਦੁੱਧ ਇਹਨੇ ਕੱਢ ਦੇਣਾ। ਸਿੰਗ ਗੋਲ ਆ, ਬਾਡੀ ਮੁਤਾਬਕ ਜੱਜਦਾ ਤੇ ਪਿੱਠ ਪੁੜਾ ਬਹੁਤ ਚੌੜਾ ਤੇ ਕੱਦ ਕਾਠ ਚੰਗਾ। ਦੋਨਾਂ ਪਾਸੇ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਨੇ ਆ।
ਕੱਟੀ ਮਗਰ ਹੈ।
ਤੇ ਮਗਰ ਦੋਸਤੋ ਬੱਚਾ ਇਹਦੇ ਕੱਟੀ ਆ, ਦੇਖ ਸਕਦੇ ਹੋ ਤੁਸੀਂ ਥਣ।
ਚਵਾਈ ਬਹੁਤ ਪੋਲੀ।
ਪੋਲੀ ਚਵਾਈ ਦੀ ਆ। ਠੀਕ ਹੈ ਜੀ। ਲਓ ਵੀ ਬਾਈ ਕਹਿੰਦਾ ਵੀ ਬਹੁਤ ਪੋਲੀ ਆ ਚਵਾਈ ਦੀ ਤੇ ਕੱਦ ਕਾਠ ਤੇ ਵੇਲ ਵੂਲ ਬਹੁਤ ਆ।
ਆਹ ਕੱਟੀ ਮਗਰ।
ਤੇ ਆਹ ਦੋਸਤੋ ਇਹਦੇ ਮਗਰ ਕੱਟੀ ਆ,
ਇੱਕ ਆ ਗਈ ਇਧਰ ਮੱਝ।
ਆਹ ਬੱਚਾ ਇਹਦੇ ਮਗਰ ਕੱਟੀ, ਤੇ ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ। ਸੋ ਦੋਸਤੋ ਤੋਰ ਕੇ ਚਲੋ ਨਹੀਂ ਦਿਖਾਉਂਦੇ ਆਪਾਂ ਕਿਉਂਕਿ ਵੀਡੀਓ ਲੰਮੀ ਹੋ ਜੂ। ਇਸ ਤੋਂ ਅੱਗੇ ਆਹ ਮੱਝ ਆ ਦੋਸਤੋ, ਇਹਦੇ ਬਾਰੇ ਤੁਹਾਨੂੰ ਪੁੱਛ ਕੇ ਦੱਸਦੇ ਆ। ਹਾਂ ਬਾਈ ਬੋੜ, ਇਹਦੇ ਬਾਰੇ ਦੱਸਿਓ ਜੀ।
ਇਹਨੂੰ ਮੱਝ ਨੂੰ ਸੂਈ ਨੂੰ ਵੀ ਆਏ ਚੌਥਾ ਪੰਜਵਾਂ ਦਿਨ ਹੀ ਹੈ ਜੀ।
ਠੀਕ ਹੈ।
ਇਹ ਪਹਾੜੇ ਦੇ ਦੁੱਧ ਲਾਉਂਦੀ।
ਪਹਾੜੇ ਤੇ ਲਾਉਂਦੀ, ਬੱਚਾ ਬਾਅਦ ਚ ਬੱਚਾ ਛੱਡਦੇ।
ਹਾਂ, ਬਾਅਦ ਚ ਬੱਚਾ ਛੱਡਦੇ ਆ। ਹਾਂ, ਬੱਚਾ ਬੁੱਚਾ ਲੈਂਦੀ ਹੈ, ਪਹਾੜਾ ਪਹਿਲਾਂ ਪਾ ਕੇ ਤੇ ਫਿਰ ਲਾਹ ਲੈਂਦੀ।
ਠੀਕ ਆ, ਉਹ ਬੱਚਾ ਲੈਂਦੀ ਤਾਂ ਹੈ ਨਾ, ਇਹ ਪਹਿਲਾਂ ਦੀ ਗਜਾਈ ਹੋਈ ਆ।
ਹਾਂ, ਇਹ ਪਹਾੜਾ ਪਾ ਕੇ ਉਤਰਦੀ ਹੈ, ਬਾਅਦ ਚ ਬੱਚਾ ਚੰਗਾਉਂਦੀ।
ਤੇ ਕਿੰਨਵਾਂ ਸੂਆ ਇਹ?
ਇਹ ਥੱਲੇ ਦੁੱਧ ਅੱਜ ਹੁਣ ਵੀ ਹੋਊਗਾ 11 ਕਿਲੋ, 10 11 ਕਿਲੋ ਵਾਂਗੂ, ਬੌਲੇ ਵਾਂਗੂ ਹੀ ਗੱਲ ਆ।
10-11 ਕਿਲੋ ਬੌਲਾ ਤੇ ਕਿੰਨਾ ਕੱਢ ਦੂ ਤਕਰੀਬਨ ਇਹ?
ਹਾਂ, ਇਹ ਦੁੱਧ 14 15 ਕਿਲੋ ਪੱਕਾ ਦੇਊਗੀ।
ਠੀਕ ਹੈ। ਕਿੰਨਵਾਂ ਸੂਆ ਦੱਸਿਆ ਬਾਈ ਇਹ?
ਇਹ ਸੂਆ ਤੀਜਾ ਹੀ।
ਤੀਜਾ। ਲਓ ਵੀ ਮਿੱਤਰੋ, ਥਣ ਹਵਾਨਾ ਤੁਹਾਨੂੰ ਇਹਦਾ ਵੀ ਦਿਖਾਉਂਦੇ ਆ, ਬਹੁਤ ਸਾਫ ਸੁਥਰਾ ਪੱਧਰ ਹਵਾਨਾ, ਨੇੜੇ ਕਰਕੇ ਤੁਹਾਨੂੰ ਦਿਖਾ ਦਿੰਦੇ। ਤੇ ਮੁੱਠੀ ਦੀ ਚੁਆਈ ਵਾਲਾ ਥਣ ਲੱਗਿਆ ਤੇ ਰਾਜੀ ਪਲੀ ਕਰਮਾਂ ਵਾਲੀ ਬਹੁਤ ਆ। ਦੋਨਾਂ ਪਾਸਿਆਂ ਤੋਂ ਪਹਿਲਾਂ ਤੁਹਾਨੂੰ ਥਣ ਦਿਖਾ ਦਈਏ। ਲਓ ਜੀ, ਦੇਖ ਸਕਦੇ ਹੋ ਤੁਸੀਂ ਪੱਧਰ ਹਵਾਨਾ, ਸਾਵਾਂ ਦੂਜੇ ਪਾਸੇ ਵੀ ਦੋਸਤੋ ਉਸੇ ਤਰ੍ਹਾਂ ਦਾ।
ਬਹੁਤ ਸੋਹਣਾ ਥਣ ਲੱਗਿਆ ਦੋਸਤੋ ਇਹਨੂੰ, ਚੰਗਾ ਕੱਦ ਕਾਠ ਆ, ਵੇਲ ਵੀ ਚੰਗੀ ਆ, ਗੋਲ ਸਿੰਗ ਦੀ ਆ।
ਤੋਰ ਦੇ ਤੋਰ ਬਾਬੂ,
ਤੇ ਤੋਰ ਕੇ ਤੁਹਾਨੂੰ ਦਿਖਾ, ਤੋਰ ਦੇ ਬਬਲੂ। ਲਓ ਵੀ ਮਿੱਤਰੋ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਸੋਹਣੇ ਹਵਾਨੇ ਦੀ ਆ ਤੇ ਪਿੱਠ ਪੁੜਾ ਬਹੁਤ ਚੰਗਾ, ਰਾਜੀ ਪਲੀ ਵੀ ਬਹੁਤ ਚੰਗੀ ਆ। ਬੰਦ ਦੇ ਬਈ। ਹਾਂ ਬਾਈ ਜੀ, ਇਹਦਾ ਕੀ ਮੁੱਲ ਰੱਖਿਆ ਆਪਾਂ?
ਇਹਦਾ ਮੁੱਲ 1.20 ਹੈ ਜੀ।
1,20,000। ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਲਓ ਵੀ ਸੱਜਣੋ, 1,20,000 ਮੁੱਲ ਆ ਤੇ ਬੱਚਾ ਮਗਰ ਕੱਟੀ ਆ। ਤੇ 4 ਨੰਬਰ ਦੀ ਝੋਟੀ ਤੁਹਾਨੂੰ ਦਿਖਾਉਣਾ, ਪਹਿਲਾ ਸੂਆ ਸੂਈ ਆ ਬਾਈ, ਇਹਦੀ ਡਿਟੇਲ ਦੱਸਿਓ ਜੀ।
ਇਹ ਮੂੰਹੋਂ ਦੋ ਦੰਦ ਆ ਜੀ, ਪਰਸੋਂ ਸੂਈ ਆ।
ਠੀਕ ਹੈ, ਪਰਸੋਂ ਸੂਈ ਆ।
ਹਾਂਜੀ।
ਤੇ ਮਗਰ ਬੱਚਾ ਕੀ ਹੈ ਇਹਦੇ ਬਾਈ?
ਮਗਰ ਕੱਟਾ ਜੀ ਇਹਦੇ।
ਮਗਰ ਕੱਟਾ। ਤੇ ਕਿੰਨੀਆਂ ਕੁ ਧਾਰਾਂ, ਬੌਲਾ ਕਿੰਨਾ ਕੁ?
8 ਕਿਲੋ ਹੋਊਗਾ ਜੀ।
8 ਕਿਲੋ, ਠੀਕ ਹੈ। ਤੇ ਸੀਲ ਸਲਾਗਾ ਬਾਈ?
ਹਾਂ, ਸੀਲ ਸਲਾਗਾ ਜੀ।
ਲਓ ਵੀ 8 ਕਿਲੋ ਬੌਲਾ ਦੋਨਾਂ ਟਾਈਮਾਂ ਦਾ ਤੇ ਛੋਟਾ ਛੋਟਾ ਸਿੰਗ ਆ ਦੋਸਤੋ, ਸੋਹਣਾ ਥਣ ਹਵਾਨਾ, ਸੋਹਣਾ ਬੰਦ, ਵਜੂਦ ਬਹੁਤ ਚੰਗਾ। ਥੱਲੋਂ ਤੁਹਾਨੂੰ ਹਵਾਨਾ ਦਿਖਾ ਦਿੰਦੇ ਆ, ਬਿਲਕੁਲ ਸਾਫ ਸੁਥਰਾ, ਤੇ ਤੋਰ ਕੇ ਵੀ ਤੁਹਾਨੂੰ ਦਿਖਾਵਾਂਗੇ। ਦੇਖ ਸਕਦੇ ਹੋ ਤੁਸੀਂ, ਸੀਲ ਸਲੱਗ ਬਹੁਤ ਆ ਦੋਸਤੋ, ਥਣ ਬਹੁਤ ਚੰਗਾ ਲੱਗਿਆ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾ ਦਿੰਦੇ। ਲਓ ਵੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਹਵਾਨਾ,
ਤੋਰ ਇਹਨੂੰ।
ਕੱਦ ਕਾਠ ਠੀਕ ਆ ਦੋਸਤੋ, ਰਾਜੀ ਪਲੀ ਇਹ ਵੀ ਚੰਗੀ ਆ।
ਦੋ ਦੰਦ ਦਾ ਮੂੰਹ।
ਤੇ ਮੂੰਹੋਂ ਬਾਈ ਕਹਿੰਦਾ ਵੀ ਦੋ ਦੰਦ ਆ। ਤੇ ਆਹ ਕੱਟਾ ਦੋਸਤੋ ਇਹਦੇ ਮਗਰ, ਤੋਰ ਦੇ ਬਾਈ ਬਬਲੂ। ਬਹੁਤ ਸ਼ਾਨਦਾਰ ਪਿੱਠ ਪੁੜਾ, ਰਾਜੀ ਪਲੀ ਚੰਗੀ ਆ ਤੇ ਚੰਗਾ ਕੱਦ ਕਾਠ। ਮੋੜ ਲਾ ਬਬਲੂ ਬਾਈ। ਜਾਇਜ਼ ਮੁੱਲ ਹੁੰਦਾ ਬਾਈ ਦਾ, ਕੋਈ ਜ਼ਿਆਦੇ ਹਲਾ ਨਹੀਂ ਬਾਈ ਵਲਦਾਗਾ। ਤੇ ਤਕਰੀਬਨ ਪਸ਼ੂ ਇਹਦੇ ਵੀਡੀਓ ਦੇ ਉੱਤੇ ਸਾਰੇ ਸੇਲ ਹੋ ਜਾਂਦੇ ਆ। ਬੰਦ ਵੀ। ਹਾਂ ਵੀਰੇ, ਇਹਦਾ ਫਿਰ ਆਪਾਂ ਕੀ ਮੁੱਲ ਰੱਖਿਆ?
ਇਹਦਾ 1.10 ਆ ਜੀ।
1.10 ਚੋਂ ਮਾਨਤਾਨ ਹੋ ਜੂ ਬਾਈ?
ਹਾਂਜੀ ਹਾਂਜੀ।
ਲਓ ਵੀ 1.10 ਇਹਦਾ ਮੁੱਲ ਆ, ਬਣਦਾ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ। ਤੇ ਇਦੂ ਅੱਗੇ ਇੱਕ ਬਹੁਤ ਵੱਡੀ ਮੱਝ ਆ ਦੋਸਤੋ, ਉਹ ਦਿਖਾਉਣੇ ਤੁਹਾਨੂੰ। ਇਸ ਮੱਝ ਬਾਰੇ ਦੱਸਿਓ, ਇਹ ਕਿੰਨਵਾਂ ਸੂਆ ਹੈ?
ਇਹ ਅੱਜ ਹੀ ਸੂਈ ਆ ਜੀ।
ਕਿੰਨਵਾਂ ਸੂਆ ਅੱਜ ਸੂਈ ਹੈ ਇਹ?
ਇਹ ਤੀਜਾ ਸੂਆ ਸੂਈ ਹੈ ਜੀ।
ਤੀਜਾ ਸੂਆ। ਤੇ ਮਗਰ ਬੱਚਾ ਕੀ ਹੈ ਇਹਦੇ ਮਗਰ?
ਹਾਂਜੀ। ਮਗਰ ਕੱਟਾ ਜੀ।
ਕੱਟਾ। ਤੇ ਕੀ ਰਿਕਾਰਡ ਆ ਬਾਈ ਦੁੱਧ ਦਾ ਇਹਦਾ?
ਦੁੱਧ ਇਹ ਦੇਊਗੀ 17-18 ਕਿਲੋ ਆਰਾਮ ਦਾ ਠੰਡਾ।
ਵਾਹ ਜੀ ਵਾਹ, ਅੱਜ ਹੀ ਸੂਈ ਹੈ ਇਹ?
ਅੱਜ ਹੀ ਸੂਈ ਹੈ, ਜੇਰ ਜੂਰ ਦੀ ਕਲੀਅਰ ਆ।
ਕਲੀਅਰ ਆ, ਜੇਰ ਜੂਰ ਪੈ ਗਈ ਹੈ। ਬਾਈ ਕਹਿੰਦਾ ਕੱਦ ਕਾਠ ਬਹੁਤ ਆ ਦੋਸਤੋ, ਪਿਓਰ ਮੁਰ੍ਹਾ ਕੈਟਾਗਰੀ ਚ ਪੈਂਦੀ ਆ।
ਖਿੱਚ ਕੇ ਗਿਆ।
ਤੇ ਥਣ ਚਾਰ ਚੁਫੇਰੇ ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰਾਂ ਚੁੰਡਾਂ ਤੇ ਲੱਗੇ ਆ, ਦੇਖ ਸਕਦੇ ਹੋ ਤੁਸੀਂ, ਬਹੁਤ ਸ਼ਾਨਦਾਰ ਥਣ ਲੱਗਿਆ ਤੇ ਸੋਹਣੀਆਂ ਨਾੜਾਂ ਉੱਤੇ ਉਸੇ ਤਰ੍ਹਾਂ ਦਿਖਾਈ ਦਿੰਦੀਆਂ। ਤੇ ਬੱਚਾ ਆ ਹਜੇ ਬੱਧਾ ਹੀ ਪਿਆ, ਗੋਡਾ ਬੱਧਾ ਪਿਆ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣ ਦਿਖਾ ਦਿੰਦਾ, ਦੇਖ ਸਕਦੇ ਹੋ ਦੋਸਤੋ, ਬਹੁਤ ਪੱਧਰਾ ਹਵਾਨਾ ਹੈ। ਨਾੜਾਂ ਹਵਾਨੇ ਦੇ ਉੱਤੇ ਕੱਲੀਆਂ ਕੱਲੀਆਂ ਤੁਹਾਨੂੰ ਦਿਖਾਈ ਦੇਣਗੀਆਂ ਦੋਸਤੋ, ਦੇਖ ਸਕਦੇ ਹੋ ਤੁਸੀਂ। ਚੰਗੇ ਕੱਦ ਕਾਠ ਦੀ ਮਾਲਕਣੀ ਆ ਦੋਸਤੋ ਤੇ 18-17 ਲੀਟਰ ਦੁੱਧ ਇਹ ਪੋਲੇ ਜਿਹੇ ਹੱਥ ਨਾਲ ਕੱਢ ਦੂ। ਤੋਰ ਕੇ ਤੁਹਾਨੂੰ ਇਹ ਵੀ ਦਿਖਾ ਦਿੰਦੇ ਆ।
ਤੋਰ ਲੰਮੀ ਤੋਰਦੀ ਐ।
ਲਓ ਜੀ, ਵਜਨ ਵਜੂਦ ਬਹੁਤ ਆ, ਕੱਦ ਕਾਠ ਚੰਗਾ, ਹਵਾਨਾ ਬਿਲਕੁਲ ਪੱਧਰਾ ਤੇ ਸੋਹਣੀ ਬਣਤਰ ਦੇ ਵਿੱਚ ਆ ਦੋਸਤੋ।
ਚੋਇਆ ਬੋਲਾ ਇਹਦਾ।
ਤੇ ਬਾਈ ਕਹਿੰਦਾ ਬੌਲਾ ਚੋਇਆ, ਕਿੰਨਾ ਕੁ ਚੋਇਆ ਬਾਈ?
3 3.5 ਕਿਲੋ ਚੋਇਆ ਵਾ।
ਠੀਕ ਆ, ਲਓ ਵੀ 3 3.5 ਲੀਟਰ ਬੌਲਾ ਚੋਇਆ ਵਿਆ। ਬਾਕੀ ਦੋਸਤੋ ਯਕੀਨ ਵਾਲੀ ਗੱਲ ਹੀ ਹੈ, ਬਾਈ ਕੋਲੇ ਜਿਹੜੀ ਵੀ ਕੋਈ ਗੱਲ ਜਿਹੜੀ ਵੀ ਕਰਦੇ ਆ ਇਹ ਸੱਚੀ ਹੁੰਦੀ ਆ, ਕਿਉਂਕਿ ਸਦਾ ਹੀ ਪਸ਼ੂ ਵੇਚਣੇ ਲੈਣੇ ਹੁੰਦੇ ਆ। ਉੱਪਰ ਤੱਕ ਹਵਾਨਾ ਲੱਗਿਆ, ਨਾਲੇ ਚੋਇਆ, ਬਹੁਤ ਸੋਹਣਾ ਕੱਦ ਕਾਠ। ਹਾਂ ਬਾਈ ਜੀ, ਇਹਦਾ ਆਪਾਂ ਕੀ ਮੁੱਲ ਕਰਾਂਗੇ?
ਇਹਦਾ 1.70 ਜੀ।
1.70 ਚੋਂ ਮਾਨਤਾਨ ਹੋ ਜਾਊਗਾ?
ਹਾਂਜੀ।
ਲਓ ਵੀ ਮਿੱਤਰੋ,
ਦੁੱਧ ਦੀ ਗਰੰਟਡ ਆਈ ਮੱਝ।
ਠੀਕ ਆ ਬਾਈ ਜੀ, ਚੰਗੇ ਘਰੋਂ ਆਈ ਆ, ਦੁੱਧ ਦੀ ਫੁੱਲ ਗਾਰੰਟੀ ਆ।
ਜੇਰ ਜੂਰ ਦੀ ਜਮਾ ਕਲੀਅਰ।
ਤੇ ਬਾਈ ਕੋਲੇ ਅੱਜ ਪੰਜ ਮੱਝਾਂ, ਸਭ ਤੋਂ ਪਹਿਲੇ ਨੰਬਰ ਤੇ ਨੀਲੀ ਰਾਵੀ ਆ, ਉਸ ਤੋਂ ਅੱਗੇ ਮੁਰ੍ਹਾ। ਇਸੇ ਤਰ੍ਹਾਂ ਦੋਸਤੋ ਤਿੰਨ ਮੱਝਾਂ ਹੋਰ ਆ, ਚੰਗੇ ਦੁੱਧ ਰਿਕਾਰਡ ਵਾਲੀਆਂ ਦੋਸਤੋ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਪਿੰਡ ਬਾਈ ਦਾ ਥਾਂਦੇ ਵਾਲਾ, ਨੰਬਰ ਸਕਰੀਨ ਦੇ ਉੱਪਰ ਚੱਲ ਰਿਹਾ। ਇਸ ਤਰ੍ਹਾਂ ਦੀ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ, ਤੇ ਜਲਦੀ ਮਿਲਦੇ ਆ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।